ਤਿੰਨ ਸਾਲ ਪਹਿਲਾਂ ਵੀ ਉਹਨਾਂ ਨੂੰ ਇੱਕ ਵਾਰੀ ਹਾਰਟ ਅਟੈਕ ਆਇਆ ਸੀਗਾ, ਬਟ ਉਸ ਤੋਂ ਬਾਅਦ ਉਹਨਾਂ ਨੇ ਰਿਕਵਰ ਹੋ ਗਏ ਔਰ ਦੁਬਾਰਾ ਸਿਹਤਮੰਦ ਹੋ ਗਏ ਔਰ ਉਹਨਾਂ ਨੇ ਆਪਣੀ ਐਕਟੀਵਿਟੀਜ਼ ਜਿਹੜੀਆਂ ਨੇ ਦੁਬਾਰਾ ਰਿਜ਼ਿਊਮ ਕਰ ਲਈਆਂ।
ਜੀ।
ਪਰ ਅਚਾਨਕ ਅਠਾਈ ਤਰੀਕ, ਅਠਾਈ ਜੂਨ ਦੀ ਰਾਤ ਨੂੰ ਉਹਨਾਂ ਨੂੰ ਪ੍ਰੋਬਲਮ ਆਈ। ਤਕਰੀਬਨ ਦਸ ਬਾਰਾਂ ਮਿੰਟ ਮੇਰੀ ਗੱਲ ਹੋਈ ਹੈ। ਮੈਂ ਪੁੱਛਿਆ ਕਿ ਤੁਹਾਡੀ ਸਿਹਤ ਦਾ ਦੱਸੋ।
ਜੀ।
ਕਹਿੰਦੇ ਕਿ ਪਹਿਲਾਂ ਮੈਨੂੰ ਨਹੀਂ ਸੀ ਅਹਿਸਾਸ, ਮੈਂ ਇਹੀ ਸਮਝਦਾ ਰਿਹਾ ਕਿ ਐਸਿਡਿਟੀ ਹੈ, ਬਟ ਉਹ ਅਟੈਕ ਸੀਗਾ। ਸਟੰਟ ਨਾ ਨਾ ਪਵਾਓ, ਤੁਸੀਂ ਬਾਈਪਾਸ ਕਰਵਾ ਲਓ। ਉਹਨਾਂ ਨੇ ਐਡਵਾਈਸ, ਡਾਕਟਰਸ ਨੇ ਉਹਨਾਂ ਨੂੰ ਬਾਈਪਾਸ ਦੀ ਦਿੱਤੀ।
ਠੀਕ ਠੀਕ ਹੈ।
ਤੁਸੀਂ ਫਿਕਰ ਨਾ ਕਰਨਾ, ਮੈਂ ਹੁਣ ਅਗਲੇ ਸਫ਼ਰ ਲਈ ਤਿਆਰ ਹਾਂ, ਪਰ ਮੈਂ ਹੁਣ ਮਤਲਬ ਹੋਰ ਬੈੱਡ ਤੇ ਲੇਟ ਕੇ ਆਪਣਾ ਬਾਕੀ ਦੀ ਜ਼ਿੰਦਗੀ ਨਹੀਂ ਬਿਤਾਉਣਾ ਚਾਹੁੰਦਾ।
ਹੂੰ।
ਇਹ ਵੀ ਨਾਲ ਮੈਸੇਜ ਸੀ, ਉਹ ਆਪਣੇ ਹਸਬੰਡ ਨੂੰ ਨਾਲ ਲਿਆ ਹੋਵੇ, ਤੇ ਇਹ ਵੀ ਸੀਗਾ ਕਿ no party member, only family.
ਜੀ, ਠੀਕ ਹੈ।
ਤੋ ਮਤਲਬ ਕਲੀਅਰ ਸੀਗਾ। ਦੂਸਰਾ ਸੀਗਾ ਕਿ ਉਹਨਾਂ ਨੇ ਜਿਹੜੇ ਉਹਨਾਂ ਦੇ ਅਟੈਂਡੈਂਟ ਸੀਗੇ, ਗਾਰਡ ਸੀਗੇ, ਸਭ ਦੇ ਫੋਨ ਬੰਦ ਕਰਾ ਦਿੱਤੇ।
ਤੇ ਉਹਨਾਂ ਦੇ ਪਰਿਵਾਰ 'ਚ ਸਿਰਫ ਬੇਟੀ ਹੈ, ਹੋਰ ਮੈਂਬਰ ਜਿਹੜੇ ਹੋਰ ਕੋਈ ਨਹੀਂ ਹੈਗੇ?
ਇਮੀਡੀਏਟਲੀ ਦੇਖੋ, ਉਹਨਾਂ ਦੇ ਜਦੋਂ ਉਹ ਜਹਾਜ਼ ਲੈ ਕੇ ਗਏ ਨੇ, ਉਸ ਤੋਂ ਬਾਅਦ ਉਹਨਾਂ ਦੇ ਮਦਰ ਦੀ ਡੈਥ ਹੋ ਗਈ, ਉਹਨਾਂ ਦੇ ਫਾਦਰ ਦੀ ਡੈਥ ਹੋ ਗਈ, ਦੋ ਬ੍ਰਦਰ ਨੇ ਚੰਡੀਗੜ੍ਹ, ਦੋ ਸਿਸਟਰਸ ਨੇ ਤੇ ਵਾਈਫ ਸੀ, ਬੇਟੀ ਸੀ। ਵਾਈਫ ਦੀ ਡੈਥ ਜਰਮਨ ਹੋ ਗਈ ਸੀ ਅੱਜ ਤੋਂ ਚਾਰ ਸਾਲ ਪਹਿਲਾਂ। ਬੇਟੀ ਮੈਰਿਡ ਹੈ ਯੂਕੇ।
ਜਿਵੇਂ ਤੁਸੀਂ ਕਿਹਾ ਵੀ ਗਾਰਡ ਸੀਗੇ ਉਹਨਾਂ ਦੇ, ਉਹ ਗਾਰਡ ਉਹਨਾਂ ਨੂੰ ਉੱਥੋਂ ਵਾਲੀ ਸਰਕਾਰ ਨੇ ਪ੍ਰੋਵਾਈਡ ਕੀਤੇ ਹੋਏ ਸੀ?
ਉਹਦੇ ਵਿੱਚ ਜਿਹੜੇ ਉਹਨਾਂ ਦੇ ਕੋਲ ਗਾਰਡ ਸੀਗੇ, ਉਹ ਦੋ ਸਿੱਖ ਨੌਜਵਾਨ ਨੇ।
ਅੱਛਾ, ਸਿੱਖ ਨੌਜਵਾਨ ਸੀ। ਅੱਛਾ ਅੱਛਾ,
ਉਹ ਦੋ ਸਿੱਖ ਨੌਜਵਾਨ ਨੇ ਜਿਹੜੇ ਉਹਨਾਂ ਨੇ ਆਪਣੇ ਨਾਲ ਰੱਖੇ ਹੋਏ।
ਓਕੇ, ਅੱਛਾ, ਤਾਂ ਪਰਸਨਲ ਗਾਰਡ ਉਹਨਾਂ ਨੇ ਰੱਖੇ ਹੋਏ ਸੀ ਆਪਣੇ।
ਹਾਂਜੀ ਹਾਂਜੀ, personal guard.
Babushahi Times ਦਾ ਸਵਾਗਤ ਹੈ। ਪਿਛਲੇ ਦਿਨਾਂ 'ਚ ਇੱਕ ਖਬਰ ਆਈ ਜਿਹੜੀ ਕਿ ਸਿੱਖ ਜਗਤ ਨਾਲ ਬਹੁਤ ਅਹਿਮ ਖਬਰ ਸੀ, ਅਫਸੋਸਨਾਕ ਖਬਰ ਸੀ ਕਿ ਭਾਈ ਗਜਿੰਦਰ ਸਿੰਘ ਦਲ ਖਾਲਸਾ ਦੇ ਸਰਪ੍ਰਸਤ, ਦਲ ਖਾਲਸਾ ਇੰਟਰਨੈਸ਼ਨਲ ਦੇ ਸਰਪ੍ਰਸਤ ਭਾਈ ਗਜਿੰਦਰ ਸਿੰਘ ਅਕਾਲ ਚਲਾਣਾ ਕਰ ਗਏ ਨੇ। ਕਾਫੀ ਉਹਨਾਂ ਬਾਰੇ ਚਰਚਾ ਹੋਈ, ਸਵਾਲ ਵੀ ਉੱਠੇ ਤੇ ਭਾਈ ਗਜਿੰਦਰ ਸਿੰਘ ਜਿਵੇਂ ਕਿ ਬਹੁਤ ਸਾਰੇ ਲੋਕ ਜਾਣਦੇ ਨੇ ਕਿ ਉਹ ਬਹੁਤ ਲੰਮੇ ਸਮੇਂ ਤੋਂ ਜਲਾਵਤਨੀ ਜਿਹੜੀ ਹੈ ਉਹ ਭੋਗ ਰਹੇ ਸੀ। ਉਹਨਾਂ ਬਾਰੇ ਕਾਫੀ ਕੁਝ ਆਉਂਦਾ ਰਿਹਾ, ਪਰ ਕਿਉਂਕਿ ਉਹ ਪਾਕਿਸਤਾਨ ਦੇ ਵਿੱਚ ਰਹਿ ਰਹੇ ਸੀ, ਜਲਾਵਤਨੀ 'ਚ ਰਹਿ ਰਹੇ ਸੀ ਔਰ ਉਹਨਾਂ ਦੇ ਜਿਹੜੀ ਭਾਰਤ ਸਰਕਾਰ ਦੀ ਨਜ਼ਰਾਂ 'ਚ, ਭਾਰਤ ਸਰਕਾਰ ਦੀ ਏਜੰਸੀ ਦੀ ਨਜ਼ਰਾਂ 'ਚ ਉਹ ਭਗੌੜੇ ਸੀ, ਵਾਂਟਡ ਸੀ।
ਇਸ ਕਰਕੇ ਬਹੁਤ ਕੁਝ ਜਿਹੜਾ ਉਹਨਾਂ ਬਾਰੇ ਜ਼ਾਹਰ ਨਹੀਂ ਸੀ ਹੁੰਦਾ, ਜਾਂ ਜੋ ਜੋ ਆਉਂਦਾ ਸੀ ਉਹ ਪੁਣ ਛਾਣ ਕਰਕੇ ਆਉਂਦਾ ਸੀ। ਪਰ ਹੁਣ ਉਹ ਨਹੀਂ ਰਹੇ ਤੇ ਉਹ ਉੱਥੇ ਕਿਸ ਤਰ੍ਹਾਂ ਰਹਿ ਰਹੇ ਸੀ, ਕਿਸ ਤਰ੍ਹਾਂ ਗਏ, ਕੀ ਉਹਨਾਂ ਦਾ ਇਤਿਹਾਸ ਸੀ, ਉਹ ਸ਼ਖਸੀਅਤ ਕਿਹੋ ਜਿਹੀ ਸੀ, ਇਸ ਬਾਰੇ ਬਹੁਤ ਸਾਰੇ ਸਾਰੇ ਸਵਾਲ ਖੜੇ ਨੇ ਤੇ ਅਸੀਂ ਕੋਸ਼ਿਸ਼ ਕਰਾਂਗੇ ਜਾਣਨ ਦੀ ਕਿ ਇਹਨਾਂ ਸਵਾਲਾਂ ਦੇ ਜਵਾਬ ਲੱਭਣ ਦੀ ਤੇ ਉਹਨਾਂ ਥੋੜਾ ਜਿਹਾ ਪਿਛੋਕੜ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਵੇਂ ਗਏ, ਸਜ਼ਾ ਕਿਵੇਂ ਹੋਈ, ਕੀ ਕੁਝ ਹੋਇਆ, ਉਹਦਾ ਵੀ ਸੰਖੇਪ ਵੇਰਵਾ ਜਾਣਾਂਗੇ। ਤੇ ਸਾਡੇ ਨਾਲ ਨੇ ਦਲ ਖਾਲਸਾ ਦੇ ਪੋਲੀਟੀਕਲ ਅਫੇਅਰਸ ਦੇ ਜਿਹੜੇ ਇੰਚਾਰਜ ਨੇ, ਸੈਕਟਰੀ ਨੇ, ਕੰਵਰਪਾਲ ਸਿੰਘ, ਛੋਟਾ ਨਾਂ ਬਿੱਟੂ ਵੀ ਕਹਿੰਦੇ ਉਹਨਾਂ ਨੂੰ, ਤੇ ਉਹਨੇ ਕਿਉਂਕਿ ਉਹਨਾਂ ਦਾ ਲਗਾਤਾਰ ਜਿਹੜੇ ਸਰਗਰਮ ਰਹੇ ਨੇ, ਮੋਹਰੀ ਸਫਾਂ 'ਚ ਰਹੇ ਨੇ, ਰਾਬਤਾ ਰਿਹਾ, ਤੇ ਉਹਨਾਂ ਤੋਂ ਜਾਣਾਂਗੇ ਇਸ ਭਾਈ ਗਜਿੰਦਰ ਸਿੰਘ ਭਾਈ ਗਜਿੰਦਰ ਸਿੰਘ ਦੇ ਪਿਛੋਕੜ ਬਾਰੇ ਤੇ ਉਹਨਾਂ ਦੇ ਜਿਹੜੇ ਉੱਥੋਂ ਦੇ ਜਿਹੜਾ ਸਮਾਂ ਕਿਵੇਂ ਬੀਤਿਆ ਉਹਦੇ ਬਾਰੇ ਜਿੰਨੀ ਇਹਨੇ ਜਾਣਕਾਰੀ, ਤੇ ਹੁਣ ਉਹਦਾ ਇੰਪੈਕਟ ਕੀ ਪਏਗਾ ਜੇ ਉਹਨਾਂ ਦੀ ਜਾਣ ਨਾਲ ਇਹਨਾਂ ਦੇ ਮੂਵਮੈਂਟ ਤੇ ਜਾਂ ਸਿੱਖ ਪੰਥਕ ਜਿਹੜੇ ਹਲਕਿਆਂ ਨੂੰ ਕੀ ਇੰਪੈਕਟ ਪਏਗਾ। ਕੰਵਰਪਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਕਿਵੇਂ ਮਹਿਸੂਸ ਕਰਦੇ ਹੋ ਤੁਸੀਂ ਇਹਨਾਂ ਦੀ? ਪਹਿਲਾਂ ਥੋੜੀ ਜਿਹੀ ਜਾਣਕਾਰੀ ਵੀ ਦੇ ਦਿਓ ਕਿ ਕਦੋਂ ਤੇ ਕਿਵੇਂ ਹੋਇਆ ਤੇ ਕਿਵੇਂ ਪਤਾ ਲੱਗਿਆ ਤੁਹਾਨੂੰ, ਤੇ ਫਿਰ ਉਹਦਾ ਕਿਸ ਤਰ੍ਹਾਂ ਹੁਣ ਕੀ ਪੋਜੀਸ਼ਨ ਹੈ ਇਸ ਦੀ?
ਭਾਈ ਗਜਿੰਦਰ ਸਿੰਘ ਲੰਮੇ ਸਮੇਂ ਤੋਂ ਉਹਨਾਂ ਦੀ ਹੈਲਥ ਇਸ਼ੂਜ਼ ਕਾਫੀ ਡਿਵੈਲਪ ਹੋ ਰਹੇ ਸੀਗੇ, ਪ੍ਰੋਬਲਮ ਸੀਗੀਆਂ ਉਹਨਾਂ ਨੂੰ।
ਹੂੰ
ਤਿੰਨ ਸਾਲ ਪਹਿਲਾਂ ਵੀ ਉਹਨਾਂ ਨੂੰ ਇੱਕ ਵਾਰੀ ਹਾਰਟ ਅਟੈਕ ਆਇਆ ਸੀਗਾ, ਬਟ ਉਸ ਤੋਂ ਬਾਅਦ ਉਹਨਾਂ ਨੇ ਰਿਕਵਰ ਹੋ ਗਏ ਔਰ ਦੁਬਾਰਾ ਸਿਹਤਮੰਦ ਹੋ ਗਏ ਔਰ ਉਹਨਾਂ ਨੇ ਆਪਣੀ ਐਕਟੀਵਿਟੀਜ਼ ਜਿਹੜੀਆਂ ਨੇ ਦੁਬਾਰਾ ਰਿਜ਼ਿਊਮ ਕਰ ਲਈਆਂ।
ਜੀ। ਹੂੰ
ਅਚਾਨਕ ਹੁਣ ਕੁਝ ਦਿਨਾਂ ਤੋਂ ਉਹਨਾਂ ਨੂੰ ਐਸਿਡਿਟੀ ਦੀ ਪ੍ਰੋਬਲਮ ਫੇਸ ਕਰ ਰਹੇ ਸੀਗੇ।
ਅੱਛਾ।
ਉਹਨਾਂ ਨੂੰ ਲੱਗਦਾ ਸੀਗਾ ਕਿ ਮੈਨੂੰ ਐਸਿਡਿਟੀ ਹੈ, ਤੇ ਉਹ ਐਸਿਡਿਟੀ ਦੀ ਦਵਾਈ ਜਿਹੜੀ ਡਾਕਟਰ ਜਿਹੜਾ ਵੀ ਜਿਹੜਾ ਵੀ ਉਹਨਾਂ ਦੇ ਨਜ਼ਦੀਕ ਡਾਕਟਰ ਸੀ ਉਹਦੇ ਤੋਂ ਉਹ ਐਸਿਡਿਟੀ ਦੀ ਦਵਾਈ ਲੈ ਰਹੇ ਸੀਗੇ।
ਹੂੰ ਹੂੰ
ਪਰ ਅਚਾਨਕ ਅਠਾਈ ਤਰੀਕ ਅਠਾਈ ਜੂਨ ਦੀ ਰਾਤ ਨੂੰ ਉਹਨਾਂ ਨੂੰ ਪ੍ਰੋਬਲਮ ਆਈ ਤੇ ਉਹਨਾਂ ਦੇ ਸਾਥੀਆਂ ਨੇ ਉਹਨਾਂ ਨੂੰ ਹਸਪੀਟਲ ਸ਼ਿਫਟ ਕੀਤਾ।
ਹੂੰ
ਜਦੋਂ ਹਸਪੀਟਲ ਗਏ ਤੇ ਡਾਕਟਰਸ ਨੇ ਐਗਜ਼ਾਮਿਨ ਕੀਤਾ ਤੇ ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਤੁਹਾਨੂੰ ਸੈਕਿੰਡ ਅਟੈਕ ਆਇਆ।
ਹੂੰ
ਤੋ ਉੱਥੇ ਜਾ ਕੇ ਪਤਾ ਲੱਗਾ ਕਿ ਅਟੈਕ ਆ ਚੁੱਕਾ ਸੀਗਾ। ਸੋ ਟਵੰਟੀ ਨਾਈਨਥ ਨੂੰ ਉਹ ਆਈ ਸੀ ਯੂ ਚ ਰਹੇ, ਥਰਟੀਅਥ ਨੂੰ ਉਹਨਾਂ ਨੂੰ ਆਈ ਸੀ ਯੂ ਚੋਂ ਬਾਹਰ ਜਦੋਂ ਉਦੋਂ ਕੱਢਿਆ ਜਦੋਂ ਉਹ ਥੋੜਾ ਬੈਟਰ ਹੋ ਗਏ।
ਹੂੰ ਹੂੰ
ਤਾਂ ਬੈਟਰ ਹੋਣ ਤੋਂ ਬਾਅਦ ਇੱਕ ਤਰੀਕ ਉਹ ਠੀਕ ਰਹੇ ਨੇ। ਮੈਂ ਉਹਨਾਂ ਨਾਲ ਇੱਕ ਤਰੀਕ ਟੈਲੀਫੋਨਿਕ ਟਾਕ ਕੀਤੀ ਉਹਨਾਂ ਨਾਲ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਇੱਕ ਤਰੀਕ ਨੂੰ, ਤਕਰੀਬਨ ਦਸ ਬਾਰਾਂ ਮਿੰਟ ਮੇਰੀ ਗੱਲ ਹੋਈ ਹੈ।
ਹੂੰ ਹੂੰ
ਮੈਂ ਪੁੱਛਿਆ ਕਿ ਤੁਹਾਡੀ ਸਿਹਤ ਦਾ ਦੱਸੋ, ਕਹਿੰਦੇ ਕਿ ਪਹਿਲਾਂ ਮੈਨੂੰ ਨਹੀਂ ਸੀ ਅਹਿਸਾਸ, ਮੈਂ ਇਹੀ ਸਮਝਦਾ ਰਿਹਾ ਕਿ ਐਸਿਡਿਟੀ ਹੈ, ਬਟ ਉਹ ਅਟੈਕ ਸੀਗਾ ਤੇ ਮੇਰੀ ਜਿਹੜੀ ਆਰਟਰੀ ਉਹ ਨੱਬੇ ਪਰਸੈਂਟ ਬਲੌਕ ਹੈ ਤੇ ਡਾਕਟਰਸ ਦੀ ਜਿਹੜੀ ਸੁਜੈਸ਼ਨ ਹੈ, ਡਾਕਟਰਸ ਐਡਵਾਈਸ ਕਰ ਰਹੇ ਨੇ ਕਿ ਤੁਸੀਂ ਤੁਹਾਡੀ ਆਰਟਰੀ ਜਿਹੜੀ ਹੈ ਨੱਬੇ ਪਰਸੈਂਟ ਬਲੌਕ ਹੈ, ਤੁਸੀਂ ਸਟੰਟ ਨਾ ਨਾ ਪਵਾਓ, ਤੁਸੀਂ ਬਾਈਪਾਸ ਕਰਵਾ ਲਓ।
ਜੀ ਹੂੰ ਹੂੰ
ਉਹਨਾਂ ਨੇ ਐਡਵਾਈਸ, ਡਾਕਟਰਸ ਨੇ ਉਹਨਾਂ ਨੂੰ ਬਾਈਪਾਸ ਦੀ ਦਿੱਤੀ, ਬਟ he refused.
ਠੀਕ ਠੀਕ ਹੈ। ਹੂੰ
ਮੈਨੂੰ ਕਹਿੰਦੇ ਕਿ ਮੈਂ ਇਹਨਾਂ ਨੂੰ ਕਹਿਤਾ ਕਿ ਮੈਂ ਬਾਈਪਾਸ ਨਹੀਂ ਕਰਾਣੀ ਕਿਉਂਕਿ ਮੇਰੀ ਹੁਣ ਹੈਲਥ ਅਫੋਰਡ ਨਹੀਂ ਕਰਦੀ ਅਫੋਰਡ ਨਹੀਂ ਕਰਦੀ ਕਿ ਮੈਂ ਬਾਈਪਾਸ ਕਰਾਵਾਂ।
ਅਲਾਓ ਨਹੀਂ ਕਰ।
ਉਸ ਤੋਂ ਬਾਅਦ ਵੀ ਮੈਨੂੰ
ਕਿੰਨੀ ਕਿੰਨੀ ਉਮਰ ਉਹਨਾਂ ਦੀ ਉਮਰ ਕਿੰਨੀ ਸੀ?
ਉਹਨਾਂ ਦੀ ਇਕਵੰਜਾ ਦਾ ਬਰਥ ਹੈ, ਚੁਹੱਤਰ ਦੇ ਲਗਭਗ ਸੀਗੇ ਉਹ। ਤੇ ਉਹ ਕਹਿੰਦੇ ਵੀ ਮੇਰੀ ਹੈਲਥ ਅਫੋਰਡ ਨਹੀਂ ਕਰਦੀ ਕਿ ਮੈਂ ਬਾਈਪਾਸ ਕਰਾਵਾਂ ਤੇ ਮੈਂ ਬੈੱਡ ਤੇ ਬੈੱਡ ਰਿਡਨ ਹੋ ਜਾਂ।
ਜੀ ਜੀ।
ਤਾਂ ਮੈਂ ਇਹਨਾਂ ਨੂੰ ਇਹ ਕਹਿ ਦਿੱਤਾ ਕਿ ਫਿਰ ਕੋਈ ਗੱਲ ਨਹੀਂ, ਮੈਂ ਬਾਈਪਾਸ ਨਹੀਂ ਕਰਾਉਣਾ, ਤੁਸੀਂ ਜਿੰਨੇ ਦਿਨ ਮੈਡੀਸਨ ਤੇ ਦੇ ਨਾਲ ਗੁਜ਼ਾਰਾ ਹੁੰਦਾ ਮੇਰਾ, ਉਨੀ ਦੇਰ ਤੁਸੀਂ ਆਪਣਾ ਗੁਜ਼ਾਰਾ ਕਰ ਲਓ। ਤੇ ਮੈਨੂੰ ਉਹਨਾਂ ਦੇ ਸ਼ਬਦ ਯਾਦ ਨੇ, ਉਹ ਕਹਿੰਦੇ ਕਿ ਤੁਸੀਂ ਫਿਕਰ ਨਾ ਕਰਨਾ, ਮੈਂ ਹੁਣ ਅਗਲੇ ਸਫ਼ਰ ਲਈ ਤਿਆਰ ਹਾਂ, ਪਰ ਮੈਂ ਹੁਣ ਮਤਲਬ ਹੋਰ ਬੈੱਡ ਤੇ ਲੇਟ ਕੇ ਆਪਣਾ ਬਾਕੀ ਦੀ ਜ਼ਿੰਦਗੀ ਨਹੀਂ ਬਿਤਾਉਣਾ ਚਾਹੁੰਦਾ।
ਹੂੰ ਮਤਲਬ ਉਹਨਾਂ ਨੂੰ ਮਤਲਬ ਮੈਂਟਲੀ ਜਾਂ ਮਾਨਸਿਕ ਤੌਰ ਤੇ ਪ੍ਰਿਪੇਅਰ ਹੋ ਗਏ ਸੀ ਪਹਿਲਾਂ ਹੀ, ਇਹਦਾ ਮਤਲਬ ਇਹ ਹੈ ਨਾ।
ਹਾਂ, ਪ੍ਰਪੇਅਰ ਹੋ ਗਏ ਸੀ ਉਸ ਦਿਨ, ਉਹ ਪ੍ਰਪੇਅਰ ਹੋ ਗਏ ਸੀ। ਹਾਂਜੀ ਹਾਂਜੀ, ਉਹ ਪ੍ਰਪੇਅਰ ਸੀਗੇ ਕਿ ਮੇਰਾ ਸਮਾਂ ਆ ਗਿਆ।
ਹੂੰ
ਉਹਨਾਂ ਨੇ ਮੇਰੇ ਨਾਲ ਜਿਹੜੀਆਂ ਬਾਕੀ ਦੀਆਂ ਵੀ ਗੱਲਾਂ ਕੀਤੀਆਂ ਆਰਗੇਨਾਈਜੇਸ਼ਨਲ ਮੈਟਰਸ ਤੇ, ਉਹ ਫਿਊਚਰ ਦੀਆਂ ਹੀ ਕੀਤੀਆਂ ਔਰ ਇਹ ਮੰਨ ਕੇ ਕੀਤੀਆਂ ਕਿ ਉਹ ਉਹ ਹੁਣ ਇਸ ਸੰਸਾਰ ਤੋਂ ਜਾ ਰਹੇ ਨੇ ਜਾਂ ਉਹਨਾਂ ਨੂੰ ਸਾਹਮਣੇ ਨਜ਼ਰ ਆ ਰਿਹਾ ਕਿ ਉਹਨਾਂ ਦੇ ਦਿਨ ਜਾਂ ਉਹਨਾਂ ਦੇ ਘੰਟੇ ਥੋੜੇ ਨੇ।
ਹੂੰ ਜਾ ਰਹੇ ਨਜ਼ਰ।
ਤਾਂ ਇਸੇ ਤਰੀਕੇ ਦੇ ਨਾਲ ਉਸ ਦਿਨ ਅਸੀਂ ਹੁਣ, ਪਰ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੀ ਆਵਾਜ਼ ਬਿਲਕੁਲ ਕਲੀਅਰ ਹੈ, ਪੂਰੀ ਦਮਦਾਰ ਹੈ, ਮੈਨੂੰ ਨਹੀਂ ਲੱਗਦਾ ਪਿਆ ਕਿ ਤੁਸੀਂ ਬਿਮਾਰ ਹੋ, ਤੁਸੀਂ ਠੀਕ ਹੋ ਜਾਓਗੇ। ਤਾਂ ਉਹਨਾਂ ਨੇ ਇਹੀ ਕਿਹਾ ਕਿ ਮੈਂ ਠੀਕ, ਮਤਲਬ ਮੇਰੀ will power ਹੈਗੀ ਹੈ ਕਿ ਜਿਹੜੀ ਮੈਂ ਆਪਣੀ ਆਪਣੇ ਆਪ ਨੂੰ ਆਪਣੇ ਆਪ ਨੂੰ ਸੰਭਾਲੀ ਬੈਠਾ ਵਾਂ, ਅਦਰਵਾਈਜ਼ ਮੇਰੀ ਸਿਹਤ ਹੈ, ਮੇਰੀ ਜਿਹੜੀ ਸਿਹਤ ਹੈ ਉਹ ਕਾਫੀ ਡਿਟੀਰੀਓਰੇਟ ਹੋ ਚੁੱਕੀ ਹੈ। ਤੋ ਉਸ ਦਿਨ ਅਸੀਂ ਸਾਡੀਆਂ ਟਾਕਸ ਹੋਈਆਂ। ਉਸ ਤੋਂ ਬਾਅਦ ਨੈਕਸਟ ਡੇ ਮੈਨੂੰ ਪਤਾ ਲੱਗਾ ਕਿ ਉਹਨਾਂ ਦੀ ਤਬੀਅਤ, ਸਾਹ ਦੀ ਉਹਨਾਂ ਨੂੰ ਥੋੜੀ ਪ੍ਰੋਬਲਮ ਆ ਰਹੀ ਹੈ ਦੁਬਾਰਾ। ਤਾਂ ਦੋ ਤਰੀਕ ਰਾਤ ਨੂੰ ਜਦੋਂ ਅਸੀਂ ਇੱਥੇ ਸੌਂ ਗਏ ਹਾਂ, ਉਹਨਾਂ ਨੂੰ ਪ੍ਰੋਬਲਮ ਸੀਰੀਅਸ ਆਈ ਹੈ ਤੇ ਤਿੰਨ ਤਰੀਕ ਸਵੇਰੇ ਸਾਨੂੰ ਮੈਸੇਜ ਆਇਆ ਕਿ ਰਾਤ ਉਹਨਾਂ ਨੂੰ ਦੁਬਾਰਾ ਆਈਸੀਯੂ 'ਚ ਸ਼ਿਫਟ ਕਰ ਦਿੱਤਾ ਗਿਆ ਔਰ ਤੁਸੀਂ ਉਹਨਾਂ ਦੀ ਬੇਟੀ ਜਿਹੜੀ ਹੈ ਯੂਕੇ, ਉਹਨਾਂ ਨੂੰ, ਬਿਕਰਮਜੀਤ ਕੌਰ, ਉਹਨਾਂ ਨੂੰ ਜਲਦੀ ਤੋਂ ਜਲਦੀ ਭੇਜ ਦਿਓ।
ਹੂੰ
ਤਾਂ ਇਮੀਡੀਏਟਲੀ ਅਸੀਂ ਵਿੱਕੀ ਨੂੰ, ਮਤਲਬ ਉਹਦਾ ਛੋਟਾ ਨਾਂ ਵਿੱਕੀ, ਅਸੀਂ ਵਿੱਕੀ ਨੂੰ ਕਿਹਾ ਕਿ ਤੂੰ ਇਮੀਡੀਏਟਲੀ ਐਮਬੈਸੀ ਜਾ, ਵੀਜ਼ਾ ਲੈ ਔਰ ਫਲਾਈ ਕਰ। ਔਰ ਉਹਨਾਂ ਨੇ ਇਹ ਕਿਹਾ ਕਿ ਨਾਲ ਉਹ ਆਪਣੇ ਹਸਬੈਂਡ ਨੂੰ ਲੈ ਆਵੇ। ਇਹ ਵੀ ਨਾਲ ਮੈਸੇਜ ਸੀ, ਉਹ ਆਪਣੇ ਹਸਬੈਂਡ ਨੂੰ ਨਾਲ ਲੈ ਆਵੇ। ਤੇ ਇਹ ਵੀ ਸੀਗਾ ਕਿ no party member, only family.
ਜੀ, ਠੀਕ ਹੈ।
ਤੋ ਮਤਲਬ ਕਲੀਅਰ ਸੀਗਾ। ਦੂਸਰਾ ਸੀਗਾ ਕਿ ਉਹਨਾਂ ਨੇ ਜਿਹੜੇ ਉਹਨਾਂ ਦੇ ਅਟੈਂਡੈਂਟ ਸੀਗੇ, ਗਾਰਡ ਸੀਗੇ, ਸਭ ਦੇ ਫੋਨ ਬੰਦ ਕਰਾ ਦਿੱਤੇ। ਈਵਨ ਜਿਹੜੇ ਅਟੈਂਡੈਂਟ ਸੀ, ਉਹਨਾਂ ਦੇ ਘਰਦਿਆਂ ਦੇ ਵੀ ਫੋਨ ਬੰਦ ਹੋ ਗਏ।
ਅੱਛਾ।
ਉਹਨਾਂ ਦੇ ਮਿਸਿਸ ਨੂੰ ਵੀ ਕਹਿ ਦਿੱਤਾ ਗਿਆ ਕਿ ਅਸੀਂ ਹੁਣ ਘਰ ਨਹੀਂ ਆਣਾ ਤਿੰਨ ਦਿਨ ਤੇ ਤੁਸੀਂ ਘਬਰਾਣਾ ਨਹੀਂ ਹੈ।
ਅੱਛਾ।
ਸੋ ਮੈਨੂੰ ਉੱਥੇ ਇੱਕ ਸਟਰੋਂਗ ਹਿੰਟ ਮਿਲ ਗਿਆ ਕਿ ਕੋਈ ਨਾ ਕੋਈ ਰਾਤ ਭਾਣਾ ਵਾਪਰ ਗਿਆ।
ਹੂੰ। ਹੂੰ। ਹੂੰ ਹੂੰ ਹੂੰ।
ਸੈਕਿੰਡ ਹਿੰਟ ਸੀਗਾ ਕਿ ਉਹਨਾਂ ਦੇ ਘਰ ਆ ਕੇ ਉਹਨਾਂ ਦੇ ਉਹਨਾਂ ਦਾ ਨਵਾਂ ਕੁੜਤਾ ਪਜਾਮਾ ਉਹਨਾਂ ਦੇ ਜਿਹੜੇ ਗਾਰਡ ਸੀਗੇ ਉਹ ਲੈ ਕੇ ਚਲੇ ਗਏ।
ਲੈ ਕੇ ਗਏ, ਅੱਛਾ।
ਸੋ ਦੋ ਗੱਲਾਂ ਆਪਣੇ ਆਪ ਦੇ ਵਿੱਚ ਮੈਨੂੰ ਕਲੀਅਰ ਕਰ ਗਈਆਂ ਕਿ ਇੱਕ ਕੁੜਤਾ ਪਜਾਮਾ ਲੈ ਗਏ ਨੇ, ਇੱਕ ਉਹਨਾਂ ਨੇ ਸਾਰਿਆਂ ਦੇ ਫੋਨ ਬੰਦ ਕਰਾ ਦਿੱਤੇ ਨੇ, ਇੱਕ ਐਮਰਜੈਂਸੀ 'ਚ ਬੇਟੀ ਨੂੰ ਬੁਲਾ ਲਿਆ ਤੇ ਇਹ ਵੀ ਕਿਹਾ ਕਿ no party member, only family members.
ਹੂੰ।
ਸੋ ਇਹ ਗੱਲਾਂ ਮੈਨੂੰ ਮਤਲਬ ਆਪਣੇ ਆਪ ਦੇ ਵਿੱਚ ਮੈਨੂੰ ਉਹ ਸਟਰੋਂਗ ਹਿੰਟ ਸੀਗੇ। ਤਾਂ ਫਿਰ ਵੀ ਜਿੰਨੀ ਦੇਰ ਤੱਕ ਆਪਣੇ ਮੂੰਹ ਤੋਂ ਉਹ ਨਾ ਕਹਿਣ, ਅਸੀਂ ਅਸੀਂ ਇਹੀ ਬਲੀਵ ਕਰ ਰਹੇ ਸੀਗੇ ਕਿ ਉਹ ਸੀਰੀਅਸ ਜ਼ਰੂਰ ਨੇ, ਬਟ ਉਹਨਾਂ ਦਾ ਜਿਹੜਾ ਇਲਾਜ ਉਹ ਚੱਲ ਰਿਹਾ।
ਹੂੰ।
ਉਸ ਦਿਨ ਤਿੰਨ ਤਰੀਕ ਉਹਨਾਂ ਨੇ ਸਾਨੂੰ ਕੋਈ ਕੁਝ ਨਹੀਂ ਦੱਸਿਆ। ਚਾਰ ਤਰੀਕ ਬੇਟੀ ਪਹੁੰਚੀ ਹੈ ਸਵੇਰੇ, ਬੇਟੀ ਨੂੰ ਲੈ ਕੇ ਗਏ ਨੇ। ਐਟ that time ਉਹ ਉੱਥੇ ਵੈਂਟੀਲੇਟਰ ਤੇ ਉਹਨਾਂ ਨੂੰ ਰੱਖਿਆ ਹੋਇਆ ਸੀ, ਆਰਟੀਫਿਸ਼ੀਅਲ ਜਿਹੜੇ ਉਹਨਾਂ ਨੂੰ ਸਾਹ ਦੇ ਰਹੇ ਸੀਗੇ।
ਸਾਨੂੰ ਠੀਕ ਹੈ।
ਠੀਕ ਹੈ, ਬੇਟੀ ਨੂੰ ਦਿਖਾਇਆ ਤੇ ਉਸ ਤੋਂ ਬਾਅਦ ਬੇਟੀ ਨੂੰ ਲੈ ਗਏ ਨੇ ਉੱਥੋਂ ਤੇ ਸ਼ਾਮ ਨੂੰ ਉਹਨਾਂ ਦਾ ਕ੍ਰਿਮੇਸ਼ਨ ਉਹਨਾਂ ਨੇ ਨਨਕਾਣਾ ਸਾਹਿਬ ਦਾ ਜਿਹੜਾ ਸ਼ਮਸ਼ਾਨ ਘਾਟ ਹੈ ਉੱਥੇ ਕੀਤਾ। ਉੱਥੇ ਉਹਨਾਂ ਨੇ ਜਿਹੜੇ ਨਨਕਾਣਾ ਸਾਹਿਬ ਦੇ ਪ੍ਰੋਮੀਨੈਂਟ ਸਿੱਖ ਸੀਗੇ ਉਹਨਾਂ ਨੂੰ ਅਲਾਉ ਕੀਤਾ ਕਿ ਉਹ ਆ ਜਾਣ।
ਅੱਛਾ।
ਬੇਟੀ ਸੀ, ਜਵਾਈ ਸੀ ਤੇ ਕੁਝ ਪ੍ਰੋਮੀਨੈਂਟ ਸਿੱਖ ਸੀਗੇ ਜਿਹੜੇ ਨਨਕਾਣਾ ਸਾਹਿਬ ਦੇ, ਉਹਨਾਂ ਨੂੰ ਅਲਾਉ ਕੀਤਾ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਸਿੱਖ ਰਹੁ ਰੀਤਾਂ ਅਨੁਸਾਰ, ਸਿੱਖ ਟ੍ਰੈਡੀਸ਼ਨਸ ਅਨੁਸਾਰ ਉਹਨਾਂ ਦੀ ਬੇਟੀ ਨੇ ਚਿਖਾ ਦਿੱਤੀ ਹੈ ਔਰ ਉਹਨਾਂ ਦਾ ਸੰਸਕਾਰ ਕਰਨ ਤੋਂ ਬਾਅਦ ਉਹਨਾਂ ਨੇ ਬੇਟੀ ਨੂੰ ਅਲਾਉ ਕੀਤਾ ਆਫੀਸ਼ੀਅਲਸ ਨੇ ਕਿ now you can tell the close, ਹਾਂ ਤੁਸੀਂ ਆਪਣੇ ਕਲੋਜ਼ ਜਿਹੜੇ ਤੁਹਾਡੇ ਮੈਂਬਰਸ ਨੇ ਜਾਂ ਪਾਰਟੀ ਮੈਂਬਰਸ ਨੇ ਉਹਨਾਂ ਨੂੰ ਹੁਣ ਤੁਸੀਂ ਦੱਸ ਦਿਓ।
ਕਿ ਕਿ ਗੁਜ਼ਰ
ਸੋ ਸਾਨੂੰ ਚਾਰ ਤਰੀਕ ਰਾਤ ਲੇਟ ਉਹਨਾਂ ਨੇ ਦੱਸਿਆ ਕਿ ਹੀ is no ਮੋਰ ਔਰ ਉਹਨਾਂ ਦਾ ਫਿਊਨਰਲ ਵੀ ਹੋ ਗਿਆ।
ਹੋ ਗਿਆ, ਅੱਛਾ। ਤੇ ਉਹਨਾਂ ਦੇ ਪਰਿਵਾਰ 'ਚ ਸਿਰਫ ਬੇਟੀ ਹੈ, ਹੋਰ ਮੈਂਬਰ ਜਿਹੜੇ ਹੋਰ ਕੋਈ ਨਹੀਂ ਹੈਗੇ?
ਇਮੀਡੀਏਟਲੀ ਦੇਖੋ, ਉਹਨਾਂ ਦੀ ਜਦੋਂ ਉਹ ਜਹਾਜ਼ ਲੈ ਕੇ ਗਏ ਨੇ, ਉਸ ਤੋਂ ਬਾਅਦ ਉਹਨਾਂ ਦੇ ਮਦਰ ਦੀ ਡੈਥ ਹੋ ਗਈ, ਉਹਨਾਂ ਦੇ ਫਾਦਰ ਦੀ ਡੈਥ ਹੋ ਗਈ, ਦੋ ਬ੍ਰਦਰ ਨੇ ਚੰਡੀਗੜ੍ਹ, ਦੋ ਸਿਸਟਰਸ ਨੇ ਤੇ ਵਾਈਫ ਸੀ, ਬੇਟੀ ਸੀ। ਵਾਈਫ ਦੀ ਡੈਥ ਜਰਮਨ ਹੋ ਗਈ ਸੀ ਅੱਜ ਤੋਂ ਚਾਰ ਸਾਲ ਪਹਿਲਾਂ, ਬੇਟੀ ਮੈਰਿਡ ਹੈ ਯੂਕੇ।
ਯੂਕੇ 'ਚ ਯੂਕੇ 'ਚ।
ਹਾਂਜੀ,
ਤੁਹਾਡੀ ਜਿਹੜੀ ਗੱਲਬਾਤ ਤੋਂ ਮਤਲਬ ਇਹ ਲੱਗਦਾ ਕਿ ਤੁਹਾਡੇ ਨਾਲ ਉਹ ਰਾਬਤੇ 'ਚ ਸੀਗੇ।
ਤੇ ਮਤਲਬ ਤੁਹਾਡੇ ਨਾਲ, ਕਿਉਂਕਿ ਤੁਹਾਡੇ ਸਰਪ੍ਰਸਤ ਸੀ ਉਹ।
ਯੈਸ, ਨਹੀਂ, ਇਹਦੇ 'ਚ ਤਾਂ ਕੋਈ ਡਾਊਟ ਹੀ ਨਹੀਂ ਹੈ ਕਿ ਉਹ ਅਗਰ ਸਾਡੇ ਮੈਂਟਰ ਨੇ, ਸਾਡੇ ਪੈਟਰਨ ਨੇ, ਸਾਡੇ ਲੀਡਰ ਨੇ, ਸਾਡੀ ਗਾਈਡਿੰਗ ਫੋਰਸ ਹੈ, ਤਾਂ ਸਾਡੇ ਨਾਲ ਰਾਬਤੇ 'ਚ ਸੀਗੇ, ਆਲ ਦਾ ਟਾਈਮ ਰਾਬਤੇ 'ਚ ਸੀਗੇ।
ਹਾਂ। ਹੂੰ। ਸੀਗੇ। ਹੂੰ ਹੂੰ ਤੇ ਉਸ ਤੋਂ ਪਹਿਲਾਂ ਮਤਲਬ ਉਹਨਾਂ ਦੀ ਜਿਹੜੀ, ਜਿਵੇਂ ਤੁਸੀਂ ਕਿਹਾ ਵੀ ਗਾਰਡ ਸੀਗੇ ਉਹਨਾਂ ਦੇ, ਉਹ ਗਾਰਡ ਉਹਨਾਂ ਨੂੰ ਉੱਥੋਂ ਵਾਲੀ ਸਰਕਾਰ ਨੇ ਪ੍ਰੋਵਾਈਡ ਕੀਤੇ ਹੋਏ ਸੀ?
ਉਹਦੇ ਵਿੱਚ ਜਿਹੜੇ ਉਹਨਾਂ ਦੇ ਕੋਲ ਗਾਰਡ ਸੀਗੇ, ਉਹ ਦੋ ਸਿੱਖ ਨੌਜਵਾਨ ਨੇ।
ਅੱਛਾ, ਸਿੱਖ ਨੌਜਵਾਨ ਸੀ, ਅੱਛਾ ਅੱਛਾ।
ਉਹ ਦੋ ਸਿੱਖ ਨੌਜਵਾਨ ਨੇ ਜਿਹੜੇ ਉਹਨਾਂ ਨੇ ਆਪਣੇ ਨਾਲ ਰੱਖੇ ਹੋਏ।
ਓਕੇ, ਅੱਛਾ, ਤਾਂ ਪਰਸਨਲ ਗਾਰਡ ਉਹਨਾਂ ਨੇ ਰੱਖੇ ਹੋਏ ਸੀ ਆਪਣੇ?
ਹਾਂਜੀ ਹਾਂਜੀ, personal guard.
Personal guard ਰੱਖੇ ਹੋਏ ਸੀ। ਹੂੰ।
Because because of ਜਿਹੜੀ ਇਹ ਇੱਕ ਟਰਾਂਸਨੈਸ਼ਨਲ ਰਿਪਰੈਸ਼ਨ ਇਸ ਵੇਲੇ ਇੰਡੀਆ ਗਵਰਨਮੈਂਟ ਨੇ ਸ਼ੁਰੂ ਕੀਤਾ ਹੋਇਆ, ਔਰ ਭਾਈ ਪਰਮਜੀਤ ਸਿੰਘ ਪੰਜਵੜ ਦੇ ਅਸੈਸੀਨੇਸ਼ਨ ਤੋਂ ਬਾਅਦ ਸਪੈਸ਼ਲੀ ਉਹਨਾਂ ਨੇ ਆਪਣੇ ਨਾਲ ਹਮੇਸ਼ਾ ਹੀ ਦੋ।
ਚੱਲ ਰਿਹਾ ਸ਼ੁਰੂ। ਹੂੰ। ਕੋਸ਼ਿਸ਼ ਕੋਸ਼ਿਸ਼ ਸੀ ਉਹ। ਤੇ ਆਪਾਂ ਹੁਣ ਥੋੜਾ ਜਿਹਾ ਪਿੱਛੇ ਜਾਈਏ, ਜਿਹੜੀ ਜਦੋਂ ਇਹ ਹੋਇਆ, ਇਹ ਹਾਈਜੈਕਿੰਗ ਹੋਈ ਹੈ, ਲੈ ਕੇ ਗਏ ਉਹਨਾਂ ਨੂੰ, ਉਸ ਵੇਲੇ ਇੱਕ ਹਾਈਜੈਕਿੰਗ ਦੀ ਤਾਂ ਤੁਸੀਂ ਸਾਨੂੰ ਥੋੜਾ ਜਿਹਾ ਵੇਰਵਾ ਦੇ ਦੇਣਾ, ਕਿਉਂਕਿ ਤੁਹਾਨੂੰ ਫਸਟ ਹੈਂਡ ਜਿਹੜੀ ਹੈ ਉਹ, ਕਿਉਂਕਿ ਉਹਨਾਂ ਨਾਲ ਰਾਬਤਾ ਸੀ ਉਹਨਾਂ ਦਾ, ਤੁਸੀਂ ਫਸਟ ਹੈਂਡ ਇਨਫੋਰਮੇਸ਼ਨ ਹੈਗੀ ਆ ਤੁਹਾਨੂੰ, ਉਹਨੂੰ ਕੀ ਦੱਸਦੇ ਸੀ ਵੀ ਕੀ ਕੀ ਹੋਇਆ ਸੀ ਉਸ ਵੇਲੇ?
ਮੇਰੀ ਉਹਨਾਂ ਨਾਲ ਪਹਿਲੀ ਮੁਲਾਕਾਤ, ਕਿਉਂਕਿ ਮੈਂ ਆਪਣੀ ਮੁਲਾਕਾਤ ਦੱਸਾਂਗਾ, ਫਿਰ ਬਾਕੀ ਦੀ ਜਿਹੜੀ ਗੱਲਬਾਤ ਹੈ ਨਾ, ਉਹਦੀ ਅਥੈਂਟਿਸਿਟੀ ਬਣਦੀ ਹੈ।
ਹਾਂਜੀ।
ਮੇਰੀ ਪਹਿਲੀ ਮੁਲਾਕਾਤ ਉਹਨਾਂ ਨਾਲ ਚੌਵੀ ਸੈਪਟੈਂਬਰ ਉੱਨੀ ਸੌ ਚੁਰਾਸੀ ਨੂੰ ਹੁੰਦੀ ਹੈ, ਜਦੋਂ ਦਰਬਾਰ ਸਾਹਿਬ ਹਮਲੇ ਤੋਂ ਬਾਅਦ ਅਸੀਂ ਕੁਝ ਨੌਜਵਾਨ ਇਹ ਮੂਵਮੈਂਟ ਦੇ ਵਿੱਚ ਸ਼ਾਮਲ ਹੁੰਨੇ ਆ, ਤੇ ਮੂਵਮੈਂਟ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਅਸੀਂ ਬਾਰਡਰ ਕ੍ਰਾਸ ਕਰਕੇ ਪਾਕਿਸਤਾਨ ਜਾਂਦੇ ਆ, ਤੇ ਸਾਨੂੰ ਪਾਕਿਸਤਾਨ ਦੇ ਵਿੱਚ ਜਿਹੜੀਆਂ ਉੱਥੋਂ ਦੀਆਂ ਏਜੰਸੀਜ਼ ਨੇ, ਉਹ ਅਰੈਸਟ ਕਰਕੇ ਸਾਨੂੰ ਫੈਸਲਾਬਾਦ ਜੇਲ੍ਹ ਲੈ ਜਾਂਦੀਆਂ ਨੇ।
ਹੂੰ। ਹੂੰ। ਹੂੰ।
ਜਦੋਂ ਅਸੀਂ ਫੈਸਲਾਬਾਦ ਜੇਲ੍ਹ ਦੇ ਅੰਦਰ ਐਂਟਰ ਹੁੰਨੇ ਆ, ਤੇ ਜੇਲ੍ਹ ਅਥਾਰਟੀਜ਼ ਜਦੋਂ ਜਿਸ ਬੈਰਕ 'ਚ ਸਾਨੂੰ ਲੈ ਕੇ ਜਾਂਦੀਆਂ ਨੇ, ਉਹਦੇ ਅੱਗੇ ਸਭ ਤੋਂ ਪਹਿਲਾਂ ਅੱਗੇ ਭਾਈ ਗਜਿੰਦਰ ਸਿੰਘ ਖੜੇ ਸੀ ਸਾਨੂੰ welcome ਕਰਨ ਲਈ, ਸਾਨੂੰ ਰਿਸੀਵ ਕਰਨ ਲਈ। ਸੋ ਉੱਥੇ ਉਹ
ਇਹ ਵੀ ਸ਼ਾਇਦ ਇਹ ਇਹ ਮੈਂ ਤੁਹਾਨੂੰ ਵਿੱਚ ਟੋਕ ਰਿਹਾ, ਇਹ ਵੀ ਸ਼ਾਇਦ ਬੜੇ ਲੋਕਾਂ ਨੂੰ ਜਿਹੜੇ ਤਾਂ ਨੇੜਲੇ ਨੇ ਜਾਂ ਗੱਲ ਨਾ ਪਤਾ ਹੋਵੇ ਵੀ ਇਹ ਖੁਦ ਵੀ ਪਾਕਿਸਤਾਨ 'ਚ ਰਹੇ ਨੇ ਕੰਵਰਪਾਲ ਹੋਰੀ, ਤਾਂ ਉੱਥੋਂ ਦਾ ਇਹਨਾਂ ਦਾ ਵੀ ਆਪਣਾ ਐਕਸਪੀਰੀਅੰਸ ਹੈਗਾ।